ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਬਾਬਾ ਜੀ ਜਗ੍ਹਾ ਤੇ ਆਏ ਭਾਜੀ ਦਰਸ਼ਨ ਕਰਨ ਲਈ। ਦੋ ਚਾਰ ਗੀਤਾਂ ਨਾਲ ਸੇਵਾ ਕੀਤੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਮਨਜੋਤ ਸਿੰਘ ਜੀ, ਉਹਨਾਂ ਦਾ ਹੁਕਮ ਹੋਇਆ ਸੀ ਤੇ ਮਾਤਾ ਜੀ ਸਾਡੇ ਸਤਨਾਮ ਕੌਰ ਜੀ, ਸਾਰੀ ਸੰਗਤ ਦੇ ਦਰਸ਼ਨ ਕੀਤੇ ਆ ਭਾਜੀ, ਬੜਾ ਆਨੰਦ ਆਇਆ। ਮੈਂ ਕਹਿੰਦਾ ਇਹ ਮੇਲੇ ਇਸੇ ਤਰ੍ਹਾਂ ਦੇ ਲੱਗਦੇ ਰਹਿਣ, ਸਾਡੀਆਂ ਸਾਂਝਾਂ ਬਣੀਆਂ ਰਹਿਣ ਤੇ ਸਭੇ ਸਾਂਝੀਵਾਲ ਸਦਾਵੇ ਕੋਈ ਨਾ ਜਿਸੇ ਮਹਾਰਾਜ ਜੀ। ਬਹੁਤ ਮੇਲਾ ਚੰਗਾ, ਇੱਥੇ ਕਲਾਕਾਰ ਚੰਗੇ ਗੀਤ ਗਾ ਕੇ ਜਾਂਦੇ ਆ, ਇੱਥੋਂ ਕੁਛ ਨਾ ਕੁਛ ਆ ਕੇ ਸੇਧ ਮਿਲਦੀ ਆ, ਮਹਾਰਾਜ ਦਾ ਆਸ਼ੀਰਵਾਦ ਮਿਲਦਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ ਬਾਜੀ, ਸ਼ੁਕਰੀਆ, ਸ਼ੁਕਰੀਆ।
ਜਿਹੜੇ ਜਿਹੜੇ ਮੇਰੀ ਭੈਣਾਂ, ਮੇਰੇ ਵੀਰ ਖਵਾਜਾ ਖਿਜ਼ਰ ਵਲੀ ਸਰਕਾਰ ਜੀ ਦੇ ਦਰਸ਼ਨ ਕਰਨ ਆਏ ਹੈ, ਪਿਆਰ ਨਾਲ ਮਿੱਠੀ ਮਿੱਠੀ ਤਾਲੀ ਨਾਲ। ਆ ਜਾ ਮਾਹੀ ਤੇਰਾ ਰਸਤਾ ਉਡੀਕਦੇ, ਆ ਜਾ ਮਾਹੀ ਤੇਰਾ ਰਸਤਾ ਉਡੀਕਦੇ, ਰਸਤਾ ਉਡੀਕਦੇ, ਰਸਤਾ ਉਡੀਕਦੇ। ਆ ਜਾ ਮਾਹੀ।
ਤਾੜੀ ਮਾਰ ਦਿਓ ਜੀ, ਸਾਰੇ ਜਣੇ ਤਾੜੀ ਮਾਰ ਦਿਓ। ਇਹਨਾਂ ਦੇ ਆਉਣ ਤੇ ਆਪਾਂ ਕੋਈ ਜੈਕਾਰਾ ਲਾਈਏ। ਸਾਰੀ ਸੰਗਤ, ਆਵਾਜ਼ ਜਿਹੜੀ ਹੈ ਸਮਰਾਲੇ ਤੱਕ ਦਿਖਣੀ ਚਾਹੀਦੀ ਹੈ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦੇ ਜਿੰਨੇ ਚੈਨਲ ਪੁੱਜੇ ਆ, ਮੀਡੀਆ ਪੱਤਰਕਾਰ ਤੇ ਭਾਈਚਾਰਾ ਪੁੱਜੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਵਿੱਚ ਪਹੁੰਚੇ ਨੇ ਪੰਜਾਬ ਦੇ ਵੱਡੇ ਅਦਾਕਾਰ, ਫਿਲਮੀ ਅਦਾਕਾਰ ਔਰ ਪੰਜਾਬ ਦੀ ਸੁਪਰਸਟਾਰ ਆਵਾਜ਼, ਜਿਨ੍ਹਾਂ ਨੂੰ ਅੱਜ ਉਸਤਾਦ ਜੰਮਦਾ ਸੰਗਤ ਖੁਸ਼ ਹੈ। ਤੁਹਾਡਾ ਸਮਾਗਮ ਬਹੁਤ ਵੱਡੇ ਪੱਧਰ ਤੇ ਹੈ, ਬਹੁਤ ਵੱਡੇ ਫਨਕਾਰ ਪੁੱਜੇ ਨੇ ਇਸ ਦਰਬਾਰ ਤੇ। ਜਿਹੜਾ ਵੀ ਇੱਕ ਵਾਰੀ ਆ ਗਿਆ, ਉਹ ਸਟਾਰ ਹੀ ਬਣੇ। ਇਹ ਮਹਾਂਪੁਰਸ਼ਾਂ ਦੇ ਬੱਚੇ ਨੇ। ਫਕੀਰ ਫਕੀਰਾਂ ਦੇ ਜਿਵੇਂ ਕਹਿੰਦੇ ਨੇ ਬਚਨ ਹੋਇਆ ਕਰਦੇ ਆ ਕਿ ਉੱਚੀ ਉੱਚੀ ਦਿੱਲੀ ਤੋਂ ਫਕੀਰ ਬਾਜਾਂ ਮਾਰਦਾ ਹੈ, ਆ ਕੇ ਨੀਲੇ ਚਰਨ ਹੈ ਦੀਦਾਰ ਸਰਕਾਰ ਦਾ। ਬਾਬਾ ਮਨਜੋਤ ਸਿੰਘ ਜੀ ਗਰੇਵਾਲ, ਜੋ ਕਿ ਇਸ ਮੇਲੇ ਦੇ ਮੁੱਖ ਪ੍ਰਬੰਧਕ, ਮੁੱਖ ਸੇਵਾਦਾਰ ਨੇ ਇਸ ਦਰਬਾਰ ਦੇ। ਸੋ ਨਿਹਾਲ। ਭੈਣੋ, ਵਿਸਾਖੀ ਦੇ ਦਿਹਾੜੇ ਤੁਸੀਂ ਖਾਧਾ ਪੀਤਾ ਨਹੀਂ ਕੁਛ? ਸਵੇਰ ਦੇ ਲੰਗਰ ਚੱਲਦਾ, ਤਕੜੇ ਹੋ ਕੇ ਬੋਲਿਆ ਕਰੋ। ਬੋਲੇ ਸੋ ਨਿਹਾਲ। ਹੁਣ ਪਤਾ ਲੱਗੇ ਵੀ ਇੱਥੇ ਕੀ ਹੈ ਤੇ ਅੱਜ ਦੇ ਮੇਲੇ ਦੇ ਵਿੱਚ ਕੁਛ ਸੁਣ ਜਾ ਸੁਣ ਜਾ ਹੋ ਜਾਵੇ, ਕੁਝ ਕਹਿ ਜਾ ਕਹਿ ਜਾ ਹੋ ਜਾਵੇ। ਸਾਰੀਆਂ ਭੈਣਾਂ ਐਸੀ ਤਾੜੀ ਮਾਰ ਦਿਓ ਬਸ, ਬਹਿ ਜਾ ਬਹਿ ਜਾ ਹੋ ਜਾਵੇ, ਬਹਿ ਜਾ ਬਹਿ ਜਾ ਹੋ ਜਾਵੇ, ਤਾੜੀ ਮਾਰ ਦਿਓ ਸਾਰੇ। ਬਹੁਤ ਬਹੁਤ ਧੰਨਵਾਦ। ਇੱਕ ਹੋਰ ਵੀ ਸਨਮਾਨ ਇੰਦਰਪਾਲ ਸਿੰਘ ਜੀ ਬੈਂਸ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਮੇਲੇ ਬੈਠੀਏ ਸਾਰੇ ਜਣੇ, ਪਲੀਜ਼ ਬੇਨਤੀ ਨੂੰ ਪ੍ਰਵਾਨ ਕਰਿਓ। ਬਾਬਾ ਜੀ ਨੂੰ ਦੇ ਦਿਓ, ਸਾਰੇ ਜਣੇ ਬਹਿ ਜਾਓ।
ਇੱਕ ਮਿੰਟ।
ਕਰਮਜੀਤ ਦਾ ਬੋਲ ਵੀ ਇਸ ਵੱਡੇ ਸਟੇਜ ਤੇ ਪੇਸ਼ ਕਰਾਂਗੇ।
ਪਲੀਜ਼।
ਬੇਨਤੀ ਕਰੀਏ ਸਾਰੇ ਜਣੇ।
ਕਿਸ ਕੰਮ ਕੀਤੀਆਂ। ਤੇ ਜਦੋਂ ਚੜੀ ਫਸੀ ਹੱਥ ਕਿਸੇ ਨੇ ਤੇਰੀ ਜ਼ਾਤ ਪੁੱਛਣੀ। ਬਾਬਾ ਜੀ ਦੇ ਦਰਬਾਰ ਦੇ ਉੱਤੇ ਬੈਠੇ ਸੱਚੇ ਮਨ ਕੀ ਮਨ ਸਾਫ਼ ਰੱਖ ਕੇ ਬਾਬਾ ਜੀ ਦਾ ਕੋਈ ਵੀ ਮੁਰਾਦ ਮੰਗੋ ਤੇ ਬਾਬਾ ਜੀ ਜ਼ਰੂਰ ਪੂਰੀ ਕਰਦੇ ਨੇ। ਉੱਥੇ ਅੰਬਰਾਂ ਦੇ ਹੋਣੇ ਨੇ ਨਾ ਬੇੜੇ, ਉੱਥੇ ਅੰਬਰਾਂ ਦੇ
ਨਾਮਾ ਇਤਿਹਾਸ ਮੈਂ ਨੋਟ ਕੀਤੇ ਅਸੀਂ ਗੱਲਾਂ ਕੁਝ ਖਾਸ ਮੈਂ। ਇਸ ਦਾ ਨਾਮਾ ਇਤਿਹਾਸ ਮੈਂ ਨੋਟ ਕੀਤੀਆਂ ਸੀ ਗੱਲਾਂ ਕੁਝ ਖਾਸ ਮੈਂ। ਨਹੀਂ ਸੀ ਕੋਲ ਵੱਜਦਾ, ਨਹੀਂ ਸੀ ਕੋਲ ਵੱਜਦਾ ਵੀ ਇੱਥੇ ਚੱਲਦੇ। ਪੀਰ ਖਿਜਰ।
ਪਿਆਰ ਕਰਦੇ ਨੇ ਬਾਬਾ ਜੀ। ਤੇ ਆਪਣੀ ਸੰਦੀਪ ਨਕਲਾ ਉਹ ਵੀ ਡਰਾਈਵਰ ਨੇ ਸਾਡੇ। ਅੱਖਾਂ ਨਾਲ ਤੱਕੇ ਪਈ ਸਿਰ ਕਦੋਂ ਪੀਰ ਦੇ ਬਣ।
ਹਾਜ਼ਰੀਨ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬੜਾ ਧੰਨਵਾਦੀ ਹਾਂ ਬਾਬਾ ਜੀ ਹੁਣਾਂ ਦਾ, ਬਾਬਾ ਮਨਜੋਤ ਸਿੰਘ ਜੀ ਗਰੇਵਾਲ ਸਾਹਿਬ ਤੇ ਸਾਡੀ ਮਾਤਾ ਜੀ ਸਤਨਾਮ ਕੌਰ ਜੀ ਗਰੇਵਾਲ ਸਾਹਿਬਾ, ਜਿਨ੍ਹਾਂ ਦੇ ਬਦੌਲਤ ਅੱਜ ਤੁਹਾਡੇ ਵਰਗੇ ਸੂਝਵਾਨ ਸੱਜਣਾਂ ਦੇ ਰੂਬਰੂ ਹੋਣ ਦਾ ਮਾਣ ਮਿਲਿਆ। ਇਸ ਬਾਬਾ ਜੀ ਦੇ ਦਰਬਾਰ ਤੋਂ ਹਮੇਸ਼ਾ ਝੋਲੀਆਂ ਭਰ ਕੇ ਲੈ ਕੇ ਗਏ ਆ। ਬਾਬਾ ਮਨਜੋਤ ਜੀ ਦਾ ਆਸ਼ੀਰਵਾਦ ਰਿਹਾ ਹਮੇਸ਼ਾ ਤੇ ਬਾਬਾ ਖਵਾਜਾ ਖਿਜ਼ਰ ਵਲੀ ਜੀ ਦਾ। ਇੱਥੋਂ ਹੀ ਸ਼ੁਰੂਆਤਾਂ ਹੋਈਆਂ, ਸਭ ਦੀਆਂ ਇੱਥੋਂ ਸ਼ੁਰੂਆਤਾਂ ਹੁੰਦੀਆਂ। ਖਾਸ ਕਰਕੇ ਇਹ ਹੁੰਦਾ ਜਿਹੜਾ ਬੰਦਾ ਰੱਬ ਦੇ ਵਿੱਚ ਵਿਸ਼ਵਾਸ ਰੱਖਦਾ ਹੈ, ਉਹ ਆਪਣੀ ਔਕਾਤ ਦੇ ਵਿੱਚ ਰਹਿੰਦਾ, ਉਹ ਔਕਾਤ ਨਹੀਂ ਭੁੱਲਦਾ। ਤੇ ਸਭ ਤੋਂ ਵੱਡੀ ਗੱਲ ਇਹੀ ਹੈ ਰੱਬ ਦੀ। ਸੋ ਰੱਬ ਰੱਖਦਾ ਵੀ ਔਕਾਤ 'ਚ ਹੀ ਹੈ ਬੰਦੇ ਨੂੰ, ਜਦੋਂ ਕਿਤੇ ਔਕਾਤ ਤੋਂ ਬਾਹਰ ਹੁੰਦਾ, ਉਹ ਦਿਖਾ ਦਿੰਦਾ ਸਾਰੇ। ਪਰ ਸਾਰੇ ਆਪਣੇ ਸੀਨੀਅਰਸ ਦਾ, ਜੋ ਪੀਰਾਂ ਫਕੀਰਾਂ ਦਾ ਸਤਿਕਾਰ ਕਰਨਾ ਚਾਹੀਦਾ। ਲੱਖ ਲੱਖ ਮੁਬਾਰਕਾਂ। ਅੱਜ ਦੇ ਦਿਨ ਖਾਲਸੇ ਦਾ ਜਨਮ ਹੋਇਆ ਸੀ, ਵਿਸਾਖੀ ਦੀਆਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਬਹੁਤ ਹੀ ਦੁਬਾਰਾ ਫੇਰ ਧੰਨਵਾਦ ਕਰਦਾ ਬਾਬਾ ਮਨਜੋਤ ਸਿੰਘ ਜੀ ਹੋਣਾਂ ਦਾ, ਜਿਨ੍ਹਾਂ ਨੇ ਇੱਥੇ ਬੁਲਾ ਕੇ, ਮੈਂ ਇਸ ਚੀਜ਼ ਦੇ ਕਾਬਿਲ ਨਹੀਂ, ਉਸਤਾਦ ਯਮਲਾ ਜੱਟ ਯਾਦਗਾਰੀ ਜਿਹੜਾ ਅਵਾਰਡ ਦੇਣ ਲੱਗੇ ਨੇ, ਕਿਉਂਕਿ ਮੈਂ ਉਹਨਾਂ ਦੇ ਪੈਰਾਂ ਦੀ ਧੂੜ ਦੇ ਵਰਗਾ ਵੀ ਨਹੀਂ, ਪਰ ਮੇਰੇ ਲਈ ਬਹੁਤ ਵੱਡੀ ਗੱਲ ਹੈ ਕਿ ਮੈਨੂੰ ਇਸ ਸਨਮਾਨ ਦੇ ਨਾਲ ਨਿਵਾਜ਼ ਰਹੇ ਨੇ ਬਾਬਾ ਜੀ ਔਰ ਸਾਰੀਆਂ ਸੰਗਤਾਂ। ਤੇ ਮੇਰੇ ਨਾਲ ਮੇਰਾ ਵੀਰ ਗੁਰਤੇਜ ਸਿੰਘ ਵੀ ਆਇਆ ਤੇ ਮੇਰਾ ਵੱਡਾ ਭਰਾ ਸਰਬਜੀਤ। ਸੋ ਸਾਰਿਆਂ ਦਾ ਮੈਂ ਤਹਿ ਦਿਲੋਂ ਸ਼ੁਕਰੀਆ ਕਰਦਾ ਤੇ ਸਪੈਸ਼ਲੀ ਤੁਹਾਡਾ ਸਾਰਿਆਂ ਦਾ ਇੱਥੇ ਦਰਬਾਰ ਤੇ ਪਹੁੰਚਣ ਤੇ ਸਭ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਕਰਮਜੀਤ ਅਨਮੋਲ ਜੀ, ਜਿਨ੍ਹਾਂ ਨੂੰ ਅੱਜ ਧੰਨ ਧੰਨ ਖਵਾਜਾ ਖਿਜ਼ਰ ਵਲੀ ਸਾਹਿਬ ਜੀ ਦੇ ਦਰਬਾਰ ਵੱਲੋਂ ਬਾਬਾ ਮਨਜੋਤ ਸਿੰਘ ਸਨਮਾਨ ਕਰਮਜੀਤ ਅਨਮੋਲ ਜੀ ਦਾ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਕਰਮਜੀਤ ਅਨਮੋਲ ਸਾਹਿਬ ਉਹਨਾਂ ਦਾ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਅੱਜ ਇਸ ਮੇਲੇ ਵਿੱਚ ਪਹੁੰਚ ਕੇ ਸਾਡੀ ਆਨ ਤੇ ਸ਼ਾਨ ਦੇ ਵਿੱਚ ਵਾਧਾ ਕੀਤਾ ਹੈ। ਮਾਤਾ ਸਤਨਾਮ ਕੌਰ ਜੀ ਗਰੇਵਾਲ, ਜੋ ਕਿ ਇਸ ਮੇਲੇ ਦੇ ਮੁੱਖ ਪ੍ਰਬੰਧਕ ਨੇ, ਉਹਨਾਂ ਵੱਲੋਂ, ਬਾਬਾ ਮਨਜੋਤ ਸਿੰਘ ਜੀ ਗਰੇਵਾਲ ਸਾਹਿਬ, ਉਹਨਾਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂ ਦੋ ਸ਼ਬਦ ਕਰਮਜੀਤ ਅਨਮੋਲ ਜੀ ਉਹਨਾਂ ਦੇ ਲਈ, ਬਾਬਾ ਮਨਜੋਤ ਸਿੰਘ ਜੀ।
ਔਰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਦਾ। ਦੇਖੋ, ਜਿਹੜੀ ਗੱਲ ਕਰਮਜੀਤ ਨੇ ਕਹੀ ਕਿ ਜਿਹੜਾ ਵਿਸ਼ਵਾਸ ਰੱਖਦਾ ਹੈ, ਉਹਨੂੰ ਮਿਲਦਾ ਵੀ ਹੈ। ਜਦੋਂ ਅਸੀਂ ਮੇਲੇ ਸ਼ੁਰੂ ਕੀਤੇ ਸੀ ਤੇ ਕਰਮਜੀਤ ਨੂੰ ਨਾਲ ਲੈ ਕੇ ਸ਼ੁਰੂ ਕੀਤੇ ਸੀ, ਔਰ ਇਹ ਐਸਾ ਕਲਾਕਾਰ ਹੈ ਕਿ ਅੱਜ ਵੀ ਇਹਨੇ ਇਹ ਗੱਲ ਕਹਿਤੀ, ਕਹਿੰਦਾ ਨਹੀਂ, ਜਿਹੜੇ ਆਏ ਹੋਏ ਨੇ ਉਹ ਗਾਉਣਗੇ, ਅਸੀਂ ਤਾਂ ਇੱਥੇ ਸ਼ੁਰੂਆਤ ਕੀਤੀ, ਅਸੀਂ ਇੱਥੇ ਮੈਨੂੰ ਟਾਈਮ ਨਾ ਦਿਓ, ਉਹਨਾਂ ਨੂੰ ਟਾਈਮ ਦਿਓ। ਇਹ ਹੁੰਦੀ ਹੈ ਅਸਲੀ ਕਲਾਕਾਰ ਦੀ ਨਿਸ਼ਾਨੀ, ਜਿਹਨੂੰ ਇਹ ਗੱਲ ਸਮਝ ਆ ਜਾਂਦੀ ਹੈ ਕਿ ਮੈਨੂੰ ਰੱਬ ਨੇ ਹੁਣ ਬਹੁਤ ਕੁਝ ਦਿੱਤਾ ਹੈ, ਮੈਂ ਹੁਣ ਹੋਰਾਂ ਨੂੰ ਵੀ ਉਹ ਰਾਹ ਤੋਰ ਕੇ ਉਹਨਾਂ ਨੂੰ ਦੱਸਾਂ ਕਿ ਉਹਨਾਂ ਨੂੰ ਵੀ ਮਿਲੇ, ਨਹੀਂ ਤੇ ਸਭ ਫੜਦੇ ਆ, ਕੋਈ ਨਹੀਂ ਅੱਗੇ ਆਉਣ ਦਿੰਦਾ। ਪਰ ਇਹ ਹਮੇਸ਼ਾ ਹੀ ਜਦੋਂ ਤੋਂ ਅਸੀਂ 27 ਸਾਲ ਹੋ ਗਏ ਮੇਲਾ ਸ਼ੁਰੂ ਕੀਤੇ ਨੂੰ, ਇਹ ਹੋਇਆ, ਗੁਰਤੇਜ ਹੋਇਆ, ਇਹਨਾਂ ਨੇ ਹਮੇਸ਼ਾ ਹੀ ਇਸ ਮੇਲੇ ਦੇ ਲਈ, ਜਗਤਾਰ ਜੱਗੀ ਹੋਇਆ, ਇਸ ਮੇਲੇ ਦੀ ਚੜ੍ਹਦੀ ਕਲਾ ਲਈ ਬੜਾ ਕੰਮ ਕੀਤਾ ਔਰ ਬੜੀ ਸੇਵਾ ਕੀਤੀ ਇਸ ਦਰਬਾਰ ਤੇ ਕਰਮਜੀਤ ਨੇ। ਔਰ ਉਹ ਸੇਵਾ ਦਾ ਫਲ ਮਾਲਕ ਜ਼ਰੂਰ ਦਿੰਦਾ। ਮੇਰਾ ਇੱਕ ਇਹ ਕਹਿਣਾ ਸੀ ਇਹਨਾਂ ਨੂੰ ਕਿ ਮਿਹਨਤ ਕਰਦੇ ਰਹੋ, ਮਿਹਨਤ ਨਾ ਛੱਡੋ। ਜੇ ਤੁਹਾਨੂੰ ਕਹੋ ਵੀ ਬਾਬਾ ਘਰੇ ਬੈਠੇ ਦੇ ਦੂਗਾ, ਨਹੀਂ ਦਿੰਦਾ। ਕਿਉਂ? ਕਿਉਂਕਿ ਉਹ ਵੀ ਚਾਹੁੰਦਾ ਕਿ ਤੂੰ ਕੁਝ ਕਰੇ। ਜੇ ਤੂੰ ਕਰਾਂਗੇ ਤਾਂ ਉਹਨੂੰ ਭਾਗ ਲੱਗਣੇ ਆ, ਔਰ ਇਹਦੀ ਮਿਹਨਤ ਨੂੰ ਇਹਨੇ ਭਾਗ ਲਾਏ ਆ। ਕੋਈ ਸਮਾਂ ਸੀ, ਇੱਕ ਦਿਨ ਅਸੀਂ ਬੈਠੇ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਗੱਲ। ਇਹਨੇ ਮੈਨੂੰ ਕਿਹਾ, ਕਹਿੰਦਾ ਮੇਰੇ ਨਾਲ ਵੀ ਕਿਤੇ ਫੋਟੋ ਕਰਾਇਆ ਕਰਨਗੇ, ਯਾਦ ਹੈ? ਤੇ ਮਾਲਕ ਦੀ ਐਸੀ ਕਿਰਪਾ ਹੋਈ, 2 ਸਾਲ ਬਾਅਦ ਇੱਥੇ ਮੇਲੇ 'ਚ ਘੇਰ ਲਿਆ ਤੇ ਮੈਂ ਕੱਢਣ ਆਇਆ ਕਿ ਉਹ ਸੰਗਤ ਦੇ ਵਿੱਚੋਂ ਕਿ ਬਸ ਹੁਣ ਥੱਕ ਗਿਆ, ਇਹਨੂੰ ਥੋੜਾ ਆਰਾਮ ਕਰ ਲੈਣ ਦਿਓ। ਤੇ ਇਹਨੇ ਮੈਨੂੰ ਅੱਗੋਂ ਜਵਾਬ ਦਿੱਤਾ, ਕਹਿੰਦਾ ਨਾ ਬਾਬਾ ਜੀ, ਤੁਸੀਂ ਕਹਿੰਦੇ ਹੁੰਦੇ ਸੀਗੇ ਵੀ ਏਦਾਂ ਹੀ ਫੋਟੋਆਂ ਦੇਖੀ ਲੋਕ ਕਰਾਇਆ ਕਰਨਗੇ ਤੇਰੇ ਨਾਲ। ਤੇ ਅੱਜ ਬੜਾ ਮੁਸ਼ਕਲ ਨਾਲ ਟਾਈਮ ਆਇਆ, ਮੈਂ ਰੋਕਣਾ ਨਹੀਂ ਕਿਸੇ ਨੂੰ, ਸਾਰਿਆਂ ਨੂੰ ਫੋਟੋ ਕਰਾਉਣ ਦੇ। ਅੱਜ ਵੀ ਤੁਸੀਂ ਦੇਖਿਆ ਹੋਊਗਾ। ਇਹ ਨਰਮਾਈ ਔਰ ਰੱਬ ਨੂੰ ਯਾਦ ਰੱਖਣਾ।
ਇਹ ਚੀਜ਼ਾਂ ਜਿਹੜੀਆਂ ਬਹੁਤ ਮੁਸ਼ਕਲ ਦੇ ਨਾਲ ਹਾਸਲ ਹੁੰਦੀਆਂ ਨੇ। ਥੋੜੀ ਜਿਹਾ ਕੁਛ ਆ ਜਾਵੇ, ਬੰਦੇ ਦਾ ਦਿਮਾਗ ਘੁੰਮ ਜਾਂਦਾ। ਥੋੜੀ ਜਿਹੀ ਕੋਈ ਗੱਲ ਬਣ ਜੇ, ਬੰਦਾ ਹੋਰ ਦਾ ਹੋਰ ਹੋ ਜਾਂਦਾ। ਪਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਮੈਂ ਇੱਕ ਇੰਟਰਵਿਊ ਦੇਖ ਰਿਹਾ ਸੀ ਜਿਹਦੇ ਵਿੱਚ ਇਹਨਾਂ ਦੇ ਸਾਰੇ ਕਲਾਕਾਰ ਬੈਠੇ ਸੀ, ਤੇ ਮੇਰਾ ਸੀਨਾ ਚੌੜਾ ਹੋ ਗਿਆ ਉਹਨਾਂ ਦੀ ਗੱਲ ਸੁਣ ਕੇ ਕਿ ਸਾਨੂੰ ਜਿਹੜਾ ਸੈੱਟ ਤੇ ਖਾਣਾ ਆਉਂਦਾ, ਕਰਮਜੀਤ ਅਨਮੋਲ ਦੇ ਘਰੋਂ ਆਉਂਦਾ। ਸੀਨਾ ਚੌੜਾ ਹੋ ਗਿਆ ਕਿ ਯਾਰ, ਉਸ ਮਾਲਕ ਨੇ ਐਸੀ ਕਿਰਪਾ ਕੀਤੀ ਕਿ ਇਸ ਬੁਲੰਦੀ ਤੇ ਵੀ ਪਹੁੰਚ ਕੇ ਇਹ ਸੇਵਾ ਕਰਨੀ ਭੁੱਲਿਆ ਨਹੀਂ। ਇਸ ਦਰਬਾਰ ਤੇ ਬੜੀ ਸੇਵਾ ਕੀਤੀ ਹੈ ਇਹਨੇ ਹਰ ਤਰ੍ਹਾਂ ਦੀ। ਔਰ ਉਸ ਮਾਲਕ ਨੇ ਸੇਵਾ ਨੂੰ ਜੇ ਫਲ ਲਾਇਆ ਤਾਂ ਉਹਨੂੰ ਭੁੱਲਿਆ ਨਹੀਂ। ਮੈਨੂੰ ਬੜੀ ਖੁਸ਼ੀ ਹੋਈ ਉਹਨਾਂ ਦੀ ਇੰਟਰਵਿਊ ਸੁਣ ਕੇ ਕਿ ਸਾਨੂੰ ਸਭ ਤੋਂ ਵੱਧ ਪਿਆਰ ਇਹ ਕਰਦਾ ਹੈ, ਸਾਨੂੰ ਖਾਣਾ ਇਹਦੇ ਘਰੋਂ ਆਉਂਦਾ ਹੈ, ਸਾਨੂੰ ਪੁੱਛਦੇ ਆ ਵੀ ਕੀ ਖਾਓਗੇ ਤੁਸੀਂ। ਨਹੀਂ ਤਾਂ ਸਟਾਰ ਜਿਹੜੇ ਹੁੰਦੇ ਉਹ ਕਿਸੇ ਨੂੰ ਨਹੀਂ ਪੁੱਛਦੇ, ਪਰ ਇਹਨੇ ਉਸ ਚੀਜ਼ ਨੂੰ, ਆਪਣੇ ਪਿਛੋਕੜ ਨੂੰ ਯਾਦ ਰੱਖਿਆ, ਆਪਣੇ ਮਾਪਿਓ ਦੀ ਸੇਵਾ ਕੀਤੀ, ਆਪਣੇ ਮਾਪਿਓ ਨੂੰ ਪਿਆਰ ਦਿੱਤਾ। ਔਰ ਮੈਂ ਹੈਰਾਨ ਹਾਂ ਕਿ ਇਹ ਬਾਹਰ ਬੈਠਾ ਸੀ ਜਦੋਂ ਜ਼ਮੀਨ ਲਈ, ਮੈਂ ਵੇਖ ਰਿਹਾ ਸੀ ਵੀਡੀਓ ਤੇ, ਤੇ ਇਹਦੇ ਘਰੋਂ ਬਾਪੂ ਜੀ ਨੂੰ ਤੇ ਬੀਜੀ ਨੂੰ ਲੈ ਕੇ ਗਈ ਕਿ ਤੁਹਾਨੂੰ ਕੁਝ ਦਿਖਾ ਕੇ ਲਿਆਉਣਾ, ਚਲੋ। ਤੇ ਉਸ ਮਾਂ ਦਾ ਤੇ ਉਸ ਪਿਓ ਦਾ ਦੇਖੋ ਕਿੰਨੀ ਉਦੋਂ ਖੁਸ਼ੀ ਦਾ ਟਿਕਾਣਾ ਨਹੀਂ ਹੋਣਾ ਜਦੋਂ ਉਹਨੇ ਜਾ ਕੇ ਦੱਸਿਆ ਕਿ ਤੁਹਾਡੇ ਪੁੱਤ ਨੇ ਤੁਹਾਡੇ ਲਈ ਜ਼ਮੀਨ ਲਈ ਹੈ। ਜਿਹੜਾ ਬੱਚਾ ਆਪਣੇ ਮਾਪਿਓ ਨੂੰ ਨਹੀਂ ਭੁੱਲਦਾ, ਜਿਹੜਾ ਬੱਚਾ ਆਪਣੇ ਸੰਗੀ ਸਾਥੀਆਂ ਨੂੰ ਨਹੀਂ ਭੁੱਲਦਾ, ਜਿਹੜਾ ਆਪਣੇ ਪਿਛੋਕੜ ਨੂੰ ਨਹੀਂ ਭੁੱਲਦਾ, ਉਹਨੂੰ ਕੋਈ ਗੇਰ ਨਹੀਂ ਸਕਦਾ, ਉਹ ਹਮੇਸ਼ਾ ਕਾਮਯਾਬ ਹੋ ਕੇ ਰਹਿੰਦਾ। ਸੋ ਅੱਜ ਸ਼ੂਟਿੰਗ ਦੇ ਵਿੱਚੋਂ, ਪਹਿਲੇ ਮੇਲੇ ਤੇ ਕੈਨੇਡਾ ਤੋਂ ਸ਼ੂਟਿੰਗ ਛੱਡ ਕੇ ਆਇਆ ਸੀ, ਅੱਜ ਵੀ ਇਹਨਾਂ ਦੀ ਸ਼ੂਟਿੰਗ ਚੱਲ ਰਹੀ ਹੈ। ਮੈਂ ਕੱਲ ਹੀ, ਮੈਨੂੰ ਵਿਖਾ ਰਹੇ ਸੀ ਨਿਆਣੇ, ਉਹ ਇੰਸਪੈਕਟਰ ਵਾਲੀ ਵਰਦੀ ਪਾਈ ਹੋਈ ਸੀ ਤੇ ਉਹ ਕਹਿੰਦਾ ਪੁਲਿਸ ਆ ਗਈ, ਪੁਲਿਸ ਆ ਗਈ। ਉਹ ਦਿਖਾਇਆ ਮੈਨੂੰ, ਕਹਿੰਦੇ ਜੀ ਆਹ ਦੇਖੋ। ਮੈਂ ਕਿਹਾ ਉਹ ਇਹ ਤਾਂ ਕਰਮਜੀਤ ਹੈ। ਕਹਿੰਦੇ ਜੀ ਹਾਂ, ਇਹ ਸ਼ੂਟਿੰਗ ਕਰ ਰਹੇ ਆ। ਸ਼ੂਟਿੰਗ ਦੇ ਵਿੱਚੋਂ ਮੈਨੂੰ ਕਿਹਾ ਕਿ ਬਾਬਾ ਜੀ ਮੈਂ ਆਉਂਗਾ। ਇਹ ਜਿਹੜੇ ਅਵਾਰਡ ਨੇ, ਅੱਜ ਜਿਹੜਾ ਯਮਲਾ ਜੱਟ ਜੀ ਦੇ ਨਾਮ ਤੇ ਇਹਨਾਂ ਨੂੰ ਅਵਾਰਡ ਦਿੱਤਾ ਗਿਆ, ਇਹ ਹੱਕਦਾਰ ਹੈ, ਕਿਉਂਕਿ ਮੈਂ ਉਹਨਾਂ ਨੂੰ ਬਹੁਤ ਨੇੜਿਓਂ ਦੇਖਿਆ। ਸਾਡੇ ਘਰ ਦੇ ਨਾਲ ਗੁਆਂਢੀ ਉਹਨਾਂ ਦੇ ਭੈਣ ਰਹਿੰਦੇ ਸੀ ਤੇ ਉਹਨਾਂ ਨੇ ਜਦੋਂ ਅਖੰਡ ਪਾਠ ਸਾਹਿਬ ਕਰਾਉਣਾ ਜਾਂ ਉਹਨਾਂ ਦੇ ਕੋਈ ਫੰਕਸ਼ਨ ਹੋਣਾ ਤਾਂ ਯਮਲਾ ਜੱਟ ਜੀ ਨੇ ਆਉਣਾ, ਤੂੰਬੀ ਉਹਨਾਂ ਦੇ ਏਦਾਂ ਮੋਢੇ ਪਾਈ ਹੁੰਦੀ ਸੀ, ਇੱਕ ਢੋਲਕ ਵਾਲਾ।
ਤੇ ਇੰਨਾ ਵੱਡੇ ਸਟਾਰ ਹੋ ਕੇ ਉਹ ਇੰਨੇ ਨੀਵੇਂ ਹੋ ਕੇ ਮਿਲਦੇ ਸੀ ਸਭ ਨੂੰ, ਉਹਨਾਂ 'ਚ ਕੋਈ ਹੰਕਾਰ ਨਹੀਂ ਸੀ। ਤੇ ਮੈਂ ਉਹ ਚੀਜ਼ ਦੇਖੀ ਇਹਦੇ 'ਚੋਂ। ਐਵੇਂ ਨਹੀਂ ਕਿਸੇ ਨੂੰ ਦਿੱਤੀਆਂ ਜਾਂਦੀਆਂ ਹੁੰਦੀਆਂ ਚੀਜ਼ਾਂ, ਕੋਈ ਇੱਕ ਛੋਟੀ ਮੋਟੀ ਗੱਲ ਨਹੀਂ ਹੈ ਯਮਲਾ ਜੱਟ ਜੀ ਦਾ ਅਵਾਰਡ ਮਿਲਣਾ, ਉਹ ਦੇਖ ਕੇ ਦਿੱਤਾ ਜਾਂਦਾ ਹੈ। ਮੈਂ ਉਹਨਾਂ ਨੂੰ ਦੇਖਿਆ, ਮੈਂ ਉਹਨਾਂ ਨੂੰ ਸੁਣਿਆ ਕੋਲ ਬੈਠ ਕੇ, ਅਸੀਂ ਉਹਨਾਂ ਦੀ ਗੋਦੀ 'ਚ ਖੇਡੇ ਆ, ਕਿਉਂਕਿ ਉਹ ਉਦੋਂ ਸਮਾਂ ਏਡਾ ਚੰਗਾ ਸੀ, ਉਹ ਆਪਣੇ ਭਾਣਜਿਆਂ ਨੂੰ ਤਾਂ ਪਿਆਰ ਕਰਦੇ, ਸਾਨੂੰ ਵੀ ਭਾਣਜੇ ਕਹਿੰਦੇ ਹੁੰਦੇ ਸੀ ਉਹ, ਤੇ ਸਾਨੂੰ ਵੀ ਓਨਾ ਹੀ ਪਿਆਰ ਦਿੰਦੇ ਸੀ ਜਿੰਨਾ ਆਪਣੇ ਸਕੇ ਭਾਣਜੇ ਨੂੰ ਦਿੰਦੇ ਸੀ। ਸੋ ਇਹ ਚੀਜ਼ਾਂ ਜਿਹੜੀਆਂ ਨੇ ਤਾਂ ਮਿਲਦੀਆਂ ਜੇ ਮਿਹਨਤ ਕਰੀਏ, ਆਪਣੇ ਮਾਪਿਓ ਦਾ ਸਤਿਕਾਰ ਕਰੀਏ, ਕਿਉਂਕਿ ਉਸ ਮਾਲਕ ਨੇ ਵੀ ਕਿਹਾ ਕਿ ਪਹਿਲਾ ਗੁਰੂ ਮਾਤ ਪਿਤਾ, ਦੂਸਰਾ ਗੁਰੂ ਸਿੱਖਸ਼ਕ ਪੜ੍ਹਾਉਣ ਵਾਲਾ, ਤੀਸਰਾ ਗੁਰੂ ਉਸਤਾਦ ਕੰਮ ਸਿਖਾਉਣ ਵਾਲਾ, ਚੌਥਾ ਗੁਰੂ ਰੱਬ ਆਪ। ਉਹ ਕਹਿੰਦਾ ਜੇ ਤਿੰਨਾਂ ਦਾ ਨਹੀਂ ਬਣਿਆ ਤੂੰ ਮੇਰਾ ਨਹੀਂ ਬਣ ਸਕਦਾ। ਇਸ ਕਰਕੇ ਹਮੇਸ਼ਾ ਆਪਣੇ ਮਾਪਿਓ ਦੀ ਕਦਰ ਕਰੋ, ਹਮੇਸ਼ਾ ਆਪਣੇ ਉਸਤਾਦ ਦੀ, ਆਪਣੇ ਟੀਚਰ ਦੀ, ਉਹਦੀ ਇੱਜ਼ਤ ਕਰੋ, ਅਸੀਸਾਂ ਲਓ। ਪੈਸੇ ਨਾਲ ਕੁਝ ਨਹੀਂ ਹੁੰਦਾ, ਜਿੰਨਾ ਮਰਜ਼ੀ ਕਮਾ ਲਓ, ਜੋ ਤੁਸੀਂ ਅਸੀਸਾਂ ਦੇ ਨਾਲ ਹਾਸਲ ਕਰ ਸਕਦੇ ਹੋ, ਜੋ ਤੁਸੀਂ ਸੇਵਾ ਤੇ ਸਿਮਰਨ ਨਾਲ ਹਾਸਲ ਕਰ ਸਕਦੇ ਹੋ, ਉਹ ਚੀਜ਼ ਤੁਸੀਂ ਹਾਸਲ ਨਹੀਂ ਕਰ ਸਕਦੇ ਪੈਸੇ ਦੇ ਨਾਲ। ਇੱਥੇ ਬਹੁਤ ਆਉਂਦੇ ਆ ਸਾਡੇ ਕੋਲੇ, ਚਾਹੇ ਮੇਰਾ 10 ਲੱਖ ਲੱਗ ਜੇ ਜੀ, ਮੇਰਾ 20 ਲੱਖ ਲੱਗ ਜੇ ਜੀ, ਮੈਨੂੰ ਠੀਕ ਕਰ ਦਿਓ। ਉਹਨਾਂ ਨੂੰ ਸਮਝਾਈਦਾ ਫਿਰ ਬੈਠ ਕੇ ਵੀ ਤੂੰ 10 ਲੱਖ ਲਾਉਣਾ, ਇਹੋ ਜਿਹੇ ਵੀ ਲੋਕ ਬੈਠੇ ਆ ਇੱਥੇ 10-10 ਕਰੋੜ ਲਾਉਣ ਵਾਲੇ ਬੈਠੇ, ਫਿਰ ਉਹ ਤਾਂ ਮਰਨੇ ਨਾ। ਇਹ ਤੇਰੇ ਕਰਮਾਂ ਦਾ ਫਲ ਹੈ, ਆਪਣੇ ਕਰਮ ਠੀਕ ਕਰ ਲੈ ਤੇ ਆਪੇ ਹੀ ਸਾਰਾ ਕੁਝ ਠੀਕ ਹੋ ਜਾਣਾ। ਜਦੋਂ ਅਸੀਂ ਕਰਮ ਚੰਗੇ ਨਹੀਂ ਕਰਨੇ ਤਾਂ ਫਿਰ ਸਾਨੂੰ ਉਹਦਾ ਫਲ ਵੀ ਚੰਗਾ ਨਹੀਂ ਮਿਲਣਾ। ਧਿਆਨ ਰੱਖਿਆ ਕਰੋ ਕਿ ਕੋਈ ਤੁਹਾਡੇ ਤੋਂ ਨਾਰਾਜ਼ ਨਾ ਹੋਵੇ, ਧਿਆਨ ਰੱਖਿਆ ਕਰੋ ਕਿ ਆਪ ਤੋਂ ਵੱਡੇ ਦੀ ਇੱਜ਼ਤ ਕਰਿਆ ਕਰੋ, ਆਪਣੇ ਮਾਪਿਓ ਦਾ ਸਤਿਕਾਰ ਕਰਿਆ ਕਰੋ। ਜਿਹੜੇ ਸੰਗੀ ਸਾਥੀ ਨੇ, ਜੇ ਕੋਈ ਗਿਰਦਾ ਉਹਨੂੰ ਹੱਥ ਫੜ ਕੇ ਉਠਾ ਲਿਆ ਕਰੋ, ਉਹਨੂੰ ਪਿਆਰ ਨਾਲ ਬੁੱਕਲ 'ਚ ਲਿਆ ਕਰੋ ਕਿ ਉਹ ਅੱਗੇ ਵੱਧ ਸਕੇ। ਇਹ ਕਰਮਾਂ ਦਾ ਫਲ ਜਿਹੜਾ ਹੈ ਉਹ ਮਿਲਣਾ ਸਾਨੂੰ। ਚੰਗੇ ਕਰਮ ਕਰਾਂਗੇ ਤਾਂ ਚੰਗੇ ਹੀ ਸਾਡਾ ਅੱਗੇ ਹੋਊਗਾ, ਨਹੀਂ ਤਾਂ ਪੈਸੇ ਜਿੰਨੇ ਮਰਜ਼ੀ ਚੱਕ ਕੇ ਇੱਥੇ ਬਾਬਿਆਂ ਕੋਲੇ ਉਪਾਅ ਕਰਾਉਂਦੇ ਫਿਰੀ ਚਲੋ, ਕਿਸੇ ਨੇ ਨਹੀਂ ਉਪਾਅ ਕਰਨੇ। ਜੇ ਉਹ ਉਪਾਅ ਕਰਕੇ ਠੀਕ ਹੁੰਦੇ ਤਾਂ ਉਹ ਬਾਬੇ ਆਪ ਮਰਦੇ ਹੀ ਨਾ ਜਿਹੜੇ ਉਪਾਅ ਕਰਦੇ ਆ। ਜਿਹੜੇ ਵੱਡੇ ਵੱਡੇ ਸੇਠ ਆ ਉਹ ਮਰਦੇ ਹੀ ਨਾ, ਉਹ ਦੇ ਦਿਆ ਕਰਦੇ। ਔਰ ਇਸ ਦਰਬਾਰ ਦੀ ਖਾਸੀਅਤ ਹੈ, ਜਿਹੜਾ ਆ ਕੇ ਇੱਥੇ ਹੰਕਾਰ ਤੇ ਕਹਿੰਦਾ ਨਾ ਮੈਂ ਇੰਨੇ ਪੈਸੇ ਲਾਉਂਗਾ, ਉਹ ਦੁਬਾਰਾ ਇਸ ਦਰਬਾਰ 'ਚ ਆ ਹੀ ਨਹੀਂ ਸਕਦਾ। ਕਿਉਂ? ਕਿਉਂਕਿ ਇਹ ਪਿਆਰ ਦੀ ਖੇਡ ਹੈ, ਕੋਈ ਪੈਸਿਆਂ ਦੀ ਖੇਡ ਨਹੀਂ। ਮੈਨੂੰ ਕਿੱਥੋਂ ਕਿੱਥੋਂ ਕੱਢ ਕੇ ਲਿਆਇਆ ਇੱਥੇ।
ਤੇ ਜੇ ਪੈਸੇ ਵਾਲੀ ਖੇਡ ਹੁੰਦੀ ਫਿਰ ਤਾਂ ਮੈਂ ਆਉਂਦਾ ਹੀ ਨਾ। ਇਹ ਇਹਨਾਂ ਦਾ ਪਿਆਰ ਸੀ, ਸੇਵਾ ਲੈਣੀ ਸੀ। ਔਰ ਸਭ ਤੋਂ ਵੱਡੀ ਗੱਲ ਮੇਰੇ ਪਰਿਵਾਰ ਦਾ ਸਾਥ ਸੀ। ਮੇਰੇ ਨਾਲ ਕਰਮਜੀਤ ਵਰਗੇ, ਗੁਰਤੇਜ ਵਰਗੇ, ਇਹਨਾਂ ਦਾ ਸਾਰਿਆਂ ਦਾ, ਬਾਬਾ ਬਲਕਾਰ ਸਿੰਘ ਖੜਾ ਹੈ, ਗੁਰਮੁਖ ਸਿੰਘ ਖੜਾ ਹੈ, ਇਹਨਾਂ ਸਾਰਿਆਂ ਦਾ ਸਾਥ ਸੀ। ਤੁਸੀਂ ਇੱਥੇ ਦੇਖਿਆ ਹੋਣਾ ਕਿ ਜਿੰਨੇ ਵੀ ਸੇਵਾ ਕਰਨ ਵਾਲੇ ਸੇਵਾਦਾਰ ਨੇ ਉਹ ਪੁਰਾਣੇ ਚੱਲੇ ਆ ਰਹੇ ਨੇ, ਚਾਹੇ ਸਾਡੇ ਸਾਥੀ ਕਿਉਂ ਨਾ ਹੋਣ। ਇਹ ਕੈਨੇਡਾ ਬੈਠਾ ਤੋਂ ਕੈਨੇਡਾ ਬੈਠਾ ਪ੍ਰੋਗਰਾਮ ਆ ਗਿਆ ਤੇ ਮੈਨੂੰ ਉੱਥੋਂ ਬੈਠਾ ਫੋਨ ਕਰਦਾ, ਬਾਬਾ ਜੀ ਮੈਂ ਤਾਂ ਆ ਨਹੀਂ ਸਕਦਾ, ਆਹ ਕੰਮ ਹੋ ਗਿਆ, ਮੈਂ ਹੁਣ ਕੀ ਕਰਾਂ, ਮੇਰੀ ਟਿਕਟ ਨਹੀਂ ਹੋ ਰਹੀ। ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਕੀ ਅਗਲੇ ਤੇ ਆ ਜੀ। ਕਹਿੰਦਾ ਨਾ ਜੀ, ਫਿਰ ਮੈਂ ਇੱਕ ਸ਼ਰਤ ਤੇ ਉਹ ਕਰੂੰਗਾ ਵੀ ਸਾਦੀਆਂ ਦੇ ਪੈਸੇ ਮੈਂ ਦਊਂਗਾ। ਉਹ ਮੈਂ ਕਿਹਾ ਤੂੰ ਹਰ ਵਾਰੀ ਸੇਵਾ ਕਰਦਾ, ਇੱਕ ਵਾਰੀ ਕੋਈ ਗੱਲ ਨਹੀਂ। ਇਹ ਹੁੰਦਾ ਪਿਆਰ। ਇਹ ਕੋਈ ਇਹ ਨਹੀਂ ਵੀ ਪੈਸਿਆਂ ਦੇ ਨਾਲ ਮੈਨੂੰ ਜਿਤਾਉਣਾ ਚਾਹੁੰਦਾ ਸੀ, ਨਹੀਂ, ਇਹਨੂੰ ਇਸ ਗੱਲ ਦਾ ਫਿਕਰ ਸੀ ਕਿ ਮੈਂ ਉਸ ਦਰਬਾਰ ਨਾਲ ਜੁੜਿਆ ਹੋਇਆ, ਤਾਂ ਮੇਰਾ ਫਰਜ਼ ਬਣਦਾ ਕਿ ਬਾਬਾ ਜੀ ਨੂੰ ਉਸ ਚੀਜ਼ ਦਾ ਕੋਈ ਉਹ ਨਾ ਹੋਵੇ, ਮੈਂ ਆਪੇ ਕਰਕੇ ਭੇਜਾਂ ਸਾਰਾ ਕੁਝ। ਇਸੇ ਤਰੀਕੇ ਹਰਜੀਤ ਹੈ, ਪੁਰਾਣੇ ਦਰਬਾਰ ਨਾਲ ਜੁੜੇ ਹੋਏ ਆ, ਇਹਨਾਂ ਦੇ ਫਾਦਰ ਦੀ ਬੜੀ ਸੇਵਾ ਹੈ ਇਸ ਦਰਬਾਰ ਤੇ। ਸੋ ਇਸ ਕਰਕੇ ਜਿੱਥੇ ਜਿੱਥੇ ਵੀ ਤੁਸੀਂ ਜੁੜੇ ਹੋਏ ਹੋ, ਮੈਂ ਨਹੀਂ ਕਹਿੰਦਾ ਇੱਥੇ ਜੁੜੇ ਹੋ ਤੁਸੀਂ, ਜਿੱਥੇ ਵੀ ਜੁੜੇ ਹੋ ਦਿਲੋਂ ਜੁੜਿਆ ਕਰੋ। ਉੱਥੇ ਜਾ ਕੇ ਸਿਰਫ ਇੰਨੀ ਗੱਲ ਕਿਹਾ ਕਰੋ ਕਿ ਸਾਡੇ ਗੁਨਾਹ ਬਖਸ਼ ਦੇ, ਸਾਨੂੰ ਮਾਫ ਕਰ ਦੇ। ਉੱਥੇ ਜਾ ਕੇ ਇਹ ਨਾ ਕਿਹਾ ਕਰੋ ਮੈਨੂੰ ਆਹ ਦੇ ਦੇ, ਮੈਨੂੰ ਉਹ ਦੇ ਦੇ, ਉਹਨੇ ਆਪੇ ਦੇ ਦੇਣਾ ਜਦੋਂ ਤੁਹਾਡੇ ਗੁਨਾਹ ਮਾਫ ਹੋ ਗਏ। ਜਿੰਨੀ ਦੇਰ ਤੁਹਾਡੇ ਗੁਨਾਹ ਮਾਫ ਨਹੀਂ ਹੁੰਦੇ ਤੁਹਾਨੂੰ ਕੁਝ ਨਹੀਂ ਮਿਲਣਾ। ਸੋ ਕਰਮਜੀਤ ਨੇ ਵੀ ਜਾਣਾ। ਆਪ ਸਾਰਿਆਂ ਦਾ ਇਸ ਮੇਲੇ ਤੇ ਪੁੱਜਣ ਤੇ ਮੈਂ ਜੀ ਆਇਆਂ ਕਹਿਣਾ ਔਰ ਵਧਾਈ ਦਿੰਦਾ ਵਿਸਾਖੀ ਮੇਲੇ ਦੀ ਤੁਹਾਨੂੰ। ਔਰ ਬਹੁਤ ਵਧੀਆ ਵਧੀਆ ਕਲਾਕਾਰ ਹੋਰ ਜਿਹੜੇ ਆ ਉਹ ਬੈਠੇ ਆ। ਸ਼ਾਮ ਤੱਕ, ਦੇਰ ਰਾਤ ਤੱਕ ਮੇਲਾ ਚੱਲੂਗਾ ਔਰ ਆਰਾਮ ਦੇ ਨਾਲ ਆਪਾਂ ਬੈਠ ਕੇ ਸਾਰਿਆਂ ਨੇ ਆਨੰਦ ਲੈਣਾ ਮੇਲੇ ਦਾ। ਆਪ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚ ਬੜੀਆਂ ਵੱਡੀਆਂ ਪਲਾਂਘਾਂ ਪੁੱਟੀਆਂ, ਜਾ ਕੇ ਪ੍ਰਦੇਸ਼ਾਂ ਦੇ ਵਿੱਚ ਵੀ ਆਪਣੀ ਧਾਕ ਜਮਾਈ। ਬਾਬਾ ਮਨਜੋਤ ਸਿੰਘ ਜੀ ਗਰੇਵਾਲ ਤੇ ਕਰਮਜੀਤ ਅਨਮੋਲ ਜੀ ਤੇ ਹੋਰ ਬਹੁਤ ਸਾਰੇ ਪਤਵੰਤੇ ਸੱਜਣ ਨਗਦ ਰਾਸ਼ੀ ਨਾਲ ਇਨਾਮ ਕਰਦੇ ਨੇ। ਉੱਚ ਪੱਧਰਾ ਸਨਮਾਨ ਭਾਈ ਹਰਜੀਤ ਲਲਕਲਾ ਜੀ ਅਨਮੋਲ ਜੀ। ਵਿਸ਼ੇਸ਼ ਸਨਮਾਨ ਕਰ ਰਹੇ ਨੇ ਬਾਬਾ ਜੀ ਹਰਜੀਤ ਲਲਕਲਾਂ ਦਾ। ਸੋ ਇੱਕ ਵਾਰੀ ਤਾੜੀ ਹੋ ਜਵੇ ਜਰਾ। ਸਾਡੇ ਪਿੰਡ ਦਾ ਮਾਣ, ਲਲਕਲਾਂ ਦਾ ਨਾਮ ਰੋਸ਼ਨ ਕੀਤਾ ਬਾਈ ਨੇ ਬਹੁਤ ਦੇਸ਼ਾਂ ਵਿਦੇਸ਼ਾਂ 'ਚ ਜਾ ਕੇ, ਤਹਿ ਦਿਲੋਂ ਧੰਨਵਾਦੀ ਹਾਂ ਇਹਦਾ।
ਮਹਾਂਪੁਰਸ਼ਾਂ ਦੇ ਵਚਨ ਸੀ ਵੀ ਇਹ ਵੀ ਦਿਨ ਆਊਗਾ ਜਿੱਦਣ ਤੇਰੇ ਫਤਿਹ ਸਾਡੇ।
ਦੀਆਂ ਲੱਖ ਲੱਖ ਮੁਬਾਰਕਾਂ ਜੀ, ਪ੍ਰਮਾਤਮਾ ਚੜ੍ਹਦੀ ਕਲਾ ਚ ਰੱਖੇ ਤੁਹਾਨੂੰ।